ਤਸਵੀਰ ਇਸ ਵੇਲੇ ਚੌਹਾਨ saloon ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਪੁਲਿਸ ਵੱਲੋਂ ਰੇਡ ਕੀਤੀ ਗਈ ਹੈ। ਰੇਡ ਨੂੰ ਤਕਰੀਬਨ 8 ਤੋਂ 10 ਘੰਟੇ ਲੱਗੇ ਆ। 8 ਤੋਂ 10 ਘੰਟੇ ਇੱਕ ਛੋਟੇ ਜਿਹੇ saloon ਦੇ ਵਿੱਚ, ਤਕਰੀਬਨ 25 ਤੋਂ 30 ਗਜ, ਵੱਧ ਤੋਂ ਵੱਧ 50 ਗਜ ਦੇ ਵਿੱਚ saloon ਹੋਣਾ। ਇਸ saloon ਦੇ ਵਿੱਚ ਜਿਹੜੀ ਹੈ ਪੁਲਿਸ ਦੀ ਰੇਡ, 8 ਤੋਂ 10 ਘੰਟੇ ਦੀ ਰੇਡ, ਜਦੋਂ ਕਿ ਮੀਡੀਆ ਨੂੰ ਬਿਆਨ ਵੀ ਦਿੱਤਾ ਗਿਆ ਕਿ ਅੰਦਰ ਕੁੜੀ ਤੇ ਮੁੰਡੇ ਫੜੇ ਗਏ ਆ, ਸਪਾ ਸੈਂਟਰ ਚੱਲਦਾ ਸੀ, ਗਲਤ ਕੰਮ ਹੋ ਰਿਹਾ ਸੀ। ਪਰ ਇਸ ਤਰ੍ਹਾਂ ਦਾ ਕਿਹੜਾ ਗਲਤ ਕੰਮ ਹੈ ਜਿਹਦੀ ਤਫਤੀਸ਼ ਦੇ ਵਿੱਚ ਐਡਾ ਸਮਾਂ ਲੱਗ ਰਿਹਾ? ਸਵਾਲ ਵੱਡਾ ਖੜਾ ਹੋ ਰਿਹਾ ਹੈ ਤੇ ਪੁਲਿਸ ਦੀ ਇਸ ਕਾਰਗੁਜ਼ਾਰੀ ਦੇ ਉੱਤੇ ਵੀ ਸਵਾਲ ਖੜਾ ਹੋ ਰਿਹਾ। ਦੂਜੀ ਗੱਲ ਕਰੀਏ ਤੇ ਅੰਦਰ ਜਿਹੜੀ ਹੈ ਪੁਲਿਸ ਦੀ ਕਾਰਵਾਈ, ਪੁੱਛਗਿੱਛ ਚੱਲ ਰਹੀ ਹੈ। ਕੁੜੀਆਂ ਜਿਹੜੀਆਂ ਹਜੇ ਦੱਸੀਆਂ ਗਈਆਂ, ਤਕਰੀਬਨ ਅੱਠ ਕੁੜੀਆਂ ਜਿਹੜੀਆਂ ਮੀਡੀਆ ਨੂੰ ਦੱਸੀਆਂ ਗਈਆਂ, ਅੰਦਰ ਜਿਹੜੀਆਂ ਕੁੜੀਆਂ ਮਿਲੀਆਂ ਹਨ, ਜਿਨ੍ਹਾਂ ਦੀ ਤਫਤੀਸ਼ ਦੇ ਵਿੱਚ, ਪੁੱਛਗਿੱਛ ਦੇ ਵਿੱਚ ਇੰਨਾ ਸਮਾਂ ਲੱਗ ਗਿਆ। ਨਗਦੀ ਦੀ ਗੱਲ ਕਰੀਏ ਤਾਂ ਨਗਦੀ ਸਿਰਫ ਤੇ ਸਿਰਫ 1 ਲੱਖ ਰੁਪਏ ਦੀ ਨਗਦੀ ਜਿਹੜੀ ਹੈ ਬਰਾਮਦ ਕੀਤੀ ਗਈ ਹੈ। ਤੇ ਦੂਸਰੀ ਗੱਲ ਕਰੀਏ ਕਿ ਇੰਨਾ ਸਮਾਂ, ਸਭ ਤੋਂ ਵੱਡਾ ਜਿਹੜਾ ਸਮਾਂ ਲੱਗ ਰਿਹਾ, ਮੀਡੀਆ ਵੀ ਖਲੋਤੀ ਹੈ ਇੱਥੇ ਇੰਨੀ ਦੇਰ ਦੇ। ਤੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਆਹ saloon ਦੇ ਵਿੱਚ, ਜਿਹੜਾ ਸਪਾ saloon ਦੇ ਵਿੱਚ ਜਿਹੜੀ ਹੈ ਕਾਰਵਾਈ ਹੈ, ਪੁਲਿਸ ਦੀ ਕਾਰਵਾਈ ਇੰਨਾ ਸਮਾਂ ਜੇ ਲਗਾ ਰਹੀ ਹੈ ਤਾਂ ਜ਼ਰੂਰ ਕੋਈ ਨਾ ਕੋਈ ਵੱਡੀ ਇੱਥੇ ਵਾਰਦਾਤ ਅੰਜਾਮ ਦਿੱਤਾ ਹੋਏਗਾ ਜਾਂ ਵੱਡਾ ਕੋਈ ਕਾਰਾ ਸਾਹਮਣੇ ਆਏਗਾ। ਫਿਲਹਾਲ ਪੁਲਿਸ ਵੱਲੋਂ ਬਿਆਨ ਵੀ ਦਿੱਤਾ ਜਾ ਰਿਹਾ ਕਿ ਅਸੀਂ ਬਾਅਦ 'ਚ ਮੀਡੀਆ ਨੂੰ ਪ੍ਰੈਸ ਕਾਨਫਰੰਸ ਰਾਹੀਂ ਸਾਰੀ ਜਾਣਕਾਰੀ ਦੇਵਾਂਗੇ। ਤੇ ਪਰ ਜਿਹੜਾ ਇੰਨਾ ਸਮਾਂ ਲੱਗ ਰਿਹਾ, ਇਹਦਾ ਮਤਲਬ ਕੋਈ ਨਾ ਕੋਈ ਬਹੁਤ ਹੀ ਵੱਡਾ ਜਿਹੜਾ ਪੁਲਿਸ ਦੇ ਹੱਥ ਕੋਈ ਵੱਡਾ ਐਵੀਡੈਂਸ ਮਿਲ ਗਿਆ, ਜਿਸ ਕਰਕੇ ਪੁਲਿਸ ਨੂੰ ਉਹਨੂੰ ਸਮੇਟਣ 'ਚ ਇੰਨਾ ਟਾਈਮ ਲੱਗ ਰਿਹਾ। ਤਕਰੀਬਨ 8 ਤੋਂ 10 ਘੰਟੇ, ਸਮਾਂ 12 ਵਜਣ ਨੂੰ ਆ ਗਿਆ ਤੇ ਇਸ ਵੇਲੇ ਵੀ ਮੀਡੀਆ ਤੇ ਨਾਲ ਪਬਲਿਕ ਵੀ ਖੜੀ ਹੈ। ਤਕਰੀਬਨ ਦੁਪਹਿਰ ਤੋਂ ਹੈ ਜਿਹੜਾ ਆਪਰੇਸ਼ਨ ਚੱਲ ਰਿਹਾ, ਦੁਪਹਿਰ ਤੋਂ ਸਰਚ ਆਪਰੇਸ਼ਨ, ਰੇਡ ਜਿਹੜੀ ਹੈ ਕੀਤੀ ਗਈ ਹੈ, ਚੱਲ ਰਹੀ ਹੈ ਤੇ ਹਜੇ ਵੀ ਪੁਲਿਸ ਲਗਾਤਾਰ ਇੱਥੇ ਕਾਰਵਾਈ ਕਰ ਰਹੀ ਹੈ। ਸਭ ਤੋਂ ਵੱਡਾ ਸਵਾਲ ਇਹ ਵੀ ਖੜਾ ਹੁੰਦਾ ਕਿ ਐਡੀ ਸਮਾਂ ਲੱਗ ਗਿਆ, ਐਡੀ ਵੱਡੀ ਜੇ ਰੇਡ ਪੁਲਿਸ ਦੱਸ ਰਹੀ ਹੈ ਤੇ ਉੱਥੇ ਸਿਰਫ SHO rank ਤੋਂ ਉੱਪਰ ਕੋਈ ਅਧਿਕਾਰੀ ਵੀ ਨਹੀਂ ਆਇਆ, ਡਿਪਟੀ ਤੱਕ ਨਹੀਂ ਆਏ, ਸਿਰਫ SHO rank ਦੇ ਅਧਿਕਾਰੀ ਹੀ ਇੱਥੇ ਇਸ ਰੇਡ ਤੇ ਕਾਰਵਾਈ ਕਰ ਰਹੇ ਹਨ। ਕੀ ਕਾਰਨ ਕੀ ਹੈ? ਸਭ ਤੋਂ ਵੱਡਾ ਸਵਾਲ ਖੜਾ ਹੋ ਰਿਹਾ, ਕਾਰਨ ਕੀ ਹੈ ਕਿ ਇੰਨਾ ਸਮਾਂ ਲੱਗ ਰਿਹਾ ਇਸ ਰੇਡ ਦੇ ਵਿੱਚ? 8 ਤੋਂ 10 ਘੰਟੇ, ਇੱਕ ਛੋਟੇ ਜਿਹੇ saloon ਦੇ ਵਿੱਚ 8 ਤੋਂ 10 ਘੰਟੇ ਲੱਗ ਗਏ ਆ। ਨਾ ਤੇ ਅੰਦਰ ਬਿਆਨ ਦਿੱਤੇ ਹੋਏ ਕਿ ਕੁੜੀ ਤੇ ਮੁੰਡੇ ਫੜੇ ਗਏ, ਨਾ ਤੇ ਬਾਹਰ ਕੱਢੇ ਜਾ ਰਹੇ ਆ ਤੇ ਨਾ ਹੀ ਅੰਦਰ ਕੋਈ ਪੁੱਛਗਿੱਛ ਚੱਲ ਰਹੀ ਹੈ। ਤੇ ਤੁਸੀਂ ਤਸਵੀਰਾਂ ਵੀ ਦੇਖ ਸਕਦੇ ਹੋ ਅੰਦਰ ਕਿਸ ਤਰ੍ਹਾਂ ਦੀ ਕਾਰਵਾਈ ਚੱਲ ਰਹੀ ਹੈ। ਅੰਦਰ ਦੀ ਵੀ ਝਲਕ ਤੁਹਾਨੂੰ ਇੱਕ ਛੋਟੀ ਜਿਹੀ ਦਿਖਾ ਦਿੰਦੇ ਆ। ਤੇ ਤੁਸੀਂ ਦੇਖ ਸਕਦੇ ਹੋ ਪੁਲਿਸ ਵੱਲੋਂ ਬਿਆਨ ਵਗੈਰਾ ਜਿਹੜੇ ਦਰਜ ਕੀਤੇ ਜਾ ਰਹੇ ਹੈ, ਲੇਕਿਨ ਬਾਰ-ਬਾਰ ਗੱਲ ਉਹੀ ਆ ਰਹੀ ਹੈ। ਪਬਲਿਕ ਦੇ ਵਿੱਚ ਵੀ ਸਵਾਲ ਖੜਾ ਹੋ ਰਿਹਾ, ਆਸ-ਪਾਸ ਦੇ ਲੋਕਾਂ ਦੇ ਵਿੱਚ ਵੀ ਸਵਾਲ ਖੜਾ ਹੋ ਰਿਹਾ ਕਿ ਐਡਾ ਸਮਾਂ ਪੁਲਿਸ ਨੂੰ ਆਖਿਰ ਕਿਉਂ ਲੱਗ ਰਿਹਾ? ਐਡੀ ਵੱਡੀ ਰੇਡ ਜਾਂ ਫਿਰ ਐਡਾ ਕੋਈ ਵੱਡਾ ਜ਼ਖੀਰਾ ਇੱਥੇ ਬਰਾਮਦ ਹੋ ਗਿਆ ਜਿਸ ਕਰਕੇ ਪੁਲਿਸ ਨੂੰ ਇੰਨਾ ਸਮਾਂ ਲੱਗ ਰਿਹਾ ਹੈ। ਸਵਾਲ ਤੇ ਸਵਾਲ ਪੁਲਿਸ ਤੇ ਖੜੇ ਹੋ ਰਹੇ ਹਨ। ਦੇਖਣਾ ਹੋਏਗਾ ਪੁਲਿਸ ਆਪਣੀ ਸਫਾਈ ਦੇ ਵਿੱਚ ਮੀਡੀਆ ਅੱਗੇ ਰੂਬਰੂ ਹੁੰਦੀ ਹੈ ਤੇ ਕੀ ਜਵਾਬ ਦਿੰਦੀ ਹੈ, ਪ੍ਰੈਸ ਕਾਨਫਰੰਸ ਦੇ ਵਿੱਚ ਕਿਹੜੇ ਇਸ ਤਰ੍ਹਾਂ ਦੇ ਤੱਥ ਜਾਂ ਐਵੀਡੈਂਸ ਦੇਗੀ ਜਿਸ ਤੇ ਆਪਣਾ ਸਪਸ਼ਟੀਕਰਨ ਦੇ ਸਕੇ ਕਿ ਇੰਨਾ ਸਮਾਂ ਇਸ ਕਾਰਵਾਈ। ਇਸ ਵੇਲੇ ਤਸਵੀਰਾਂ ਜਿਹੜੀ ਤੁਸੀਂ ਦੇਖ ਰਹੇ ਹੋ ਕਿ ਪੁਲਿਸ ਵੱਲੋਂ ਜਿਹੜੀ ਹੈ ਕਿ ਕੁੜੀਆਂ ਅਰੈਸਟ ਕੀਤੀਆਂ ਗਈਆਂ, ਜਿਹੜੇ ਕਿ ਅੱਠ ਕੁੜੀਆਂ ਜਿਹੜੀਆਂ ਟੋਟਲ ਜਿਹੜੀਆਂ ਅੱਠ ਕੁੜੀਆਂ ਜਿਹੜੀਆਂ ਅਰੈਸਟ ਕੀਤੀਆਂ ਗਈਆਂ, 4 ਪਹਿਲਾਂ ਕੱਢੀਆਂ ਗਈਆਂ, 4 ਬਾਅਦ ਚੋਂ। 8 ਕੁੜੀਆਂ ਨੂੰ ਜਿਹੜਾ ਇੱਥੋਂ ਅਰੈਸਟ ਕਰਕੇ ਗੱਡੀ ਦੇ ਵਿੱਚ ਲਿਜਾਇਆ ਗਿਆ। ਲੇਕਿਨ 8 ਤੋਂ 10 ਘੰਟੇ, 8 ਕੁੜੀਆਂ ਨੂੰ ਅਰੈਸਟ ਕਰਨ ਲਈ 8 ਤੋਂ 10 ਘੰਟੇ ਜਿਹੜੇ ਆ ਪੁਲਿਸ ਵੱਲੋਂ ਲਗਾਏ ਗਏ ਆ। ਬਹੁਤ ਵੱਡਾ ਸਮਾਂ ਲੱਗਾ ਜੇ saloon ਦੇ ਵਿੱਚ, ਇਸ ਸਪਾ ਦੇ ਵਿੱਚ ਰੇਡ ਕੀਤੀ। ਇਸ ਤੋਂ ਪਹਿਲਾਂ ਵੀ ਰੇਡ ਹੁੰਦੀ ਹੈ, ਲੇਕਿਨ ਮੇਰੇ ਹਿਸਾਬ ਨਾਲ ਪੁਲਿਸ ਦੇ ਇਤਿਹਾਸ 'ਚ ਸਪਾ ਸੈਂਟਰ ਦੀ ਇਹ ਸਭ ਤੋਂ ਵੱਡੀ ਰੇਡ, ਸਭ ਤੋਂ ਜ਼ਿਆਦਾ ਸਮਾਂ ਲੈਣ ਵਾਲੀ ਰੇਡ ਜਿਹੜੀ ਆ ਉਹ ਗਿਣੀ ਜਾਏਗੀ। ਫਿਲਹਾਲ ਪੁਲਿਸ ਨੇ ਬਿਆਨ ਦੇਣਾ, ਦੇਖਣਾ ਹੋਏਗਾ ਬਿਆਨ ਦੇ ਵਿੱਚ ਕੀ ਖੁਲਾਸੇ ਕਰਦੇ ਹਨ, ਕਿਸ ਕਾਰਨ ਨਾਲ ਇੰਨਾ ਸਮਾਂ ਲੱਗਾ, ਉਸ ਦੇ ਵਿੱਚ ਵੀ ਮੀਡੀਆ ਨਾਲ ਗੱਲਬਾਤ ਕੀਤੀ ਜਾਏਗੀ। ਪਰ ਸਭ ਤੋਂ ਪਹਿਲਾਂ ਗੱਲ ਕਰੀਏ ਕਿ ਇੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ 8 ਕੁੜੀਆਂ ਤੋਂ ਬਾਅਦ ਇਹਨਾਂ ਵੱਲੋਂ ਲੜਕੇ ਵੀ ਫੜੇ ਗਏ ਆ, ਜਿਹੜੇ ਕਿ 5 ਤੇ 6 ਲੜਕੇ, 5 ਮੁੰਡੇ ਜਿਹੜੇ ਆ ਮੂੰਹ ਤੇ ਕਾਲੇ ਕੱਪੜੇ ਬੰਨ੍ਹ ਕੇ ਜਿਹੜੇ ਨਿਕਲੇ ਆ, 5 ਸਰਦਾਰ ਮੁੰਡੇ ਤੇ ਇੱਕ ਮੋਨਾ ਜਿਹਦੇ ਕੋ ਜਿਹੜਾ ਇਹਨਾਂ ਦਾ ਮੈਨੇਜਰ ਦੱਸਿਆ ਜਾ ਰਿਹਾ ਹੈ। ਟੋਟਲ 6 ਮੁੰਡੇ ਜਿਹੜੇ ਆ ਇਸ ਸੈਂਟਰ ਤੋਂ ਫੜੇ ਗਏ, 8 ਕੁੜੀਆਂ ਤੇ 6 ਮੁੰਡੇ ਜਿਹੜੇ ਫੜੇ ਗਏ ਆ। 8 ਤੋਂ 10 ਘੰਟੇ ਦਾ ਜਿਹੜਾ ਹੈ ਪੁਲਿਸ ਦਾ ਜਿਹੜਾ ਆਪਰੇਸ਼ਨ ਜਿਹੜਾ ਉਹ ਕੀਤਾ ਗਿਆ। ਰੇਡ ਜਿਹੜੀ ਆ 8 ਤੋਂ 10 ਘੰਟੇ ਦੀ ਰੇਡ ਤੋਂ ਬਾਅਦ ਜਿਹੜਾ ਹੁਣ ਆਹ ਤਸਵੀਰਾਂ ਤੁਹਾਡੇ ਸਾਹਮਣੇ ਸਾਂਝੀ ਕੀਤੀਆਂ। ਹਜੇ ਪੁਲਿਸ ਵੱਲੋਂ ਕੋਈ ਵੀ ਪੁਖਤਾ ਸਬੂਤ ਜਾਂ ਮੀਡੀਆ ਨੂੰ ਜਿਹੜਾ ਠੋਸ ਜਿਹੜੀ ਆ ਬਿਆਨ ਨਹੀਂ ਦਿੱਤੇ ਗਏ। ਫਿਰ ਵੀ ਇਸ ਬਾਰੇ ਮੀਡੀਆ ਨਾਲ ਗੱਲਬਾਤ ਕਰਨ ਦਾ ਉਹਨਾਂ ਨੇ ਸਮਾਂ ਮੰਗਿਆ ਕਿ ਕੱਲ੍ਹ ਤੱਕ ਇਸ ਤੇ ਗੱਲਬਾਤ ਕਰਕੇ ਪੂਰਾ ਤੱਥ ਰੱਖਣਗੇ।
ਇਹ ਸਾਰਾ ਮਸਲਾ ਜਿਹੜਾ ਅੱਜ ਰੇਡ ਹੋਈ?
ਸਾਨੂੰ ਇੱਕ ਮੁਖਬਰੀ ਆਈ ਸੀਗੀ,
ਥੋੜਾ ਥੱਲੇ ਕਰ ਲਓ ਯਾਰ ਸਪੀਕਰ।
ਸਾਨੂੰ ਇੱਕ ਮੁਖਬਰੀ ਆਈ ਸੀਗੀ ਕਿ ਇੱਥੇ ਦੇਹ ਵਪਾਰ ਦਾ ਕੰਮ ਚੱਲਦਾ ਹੈ ਤੇ ਅਸੀਂ ਉਹਦੇ ਤੇ ਇਮੀਡੀਏਟ ਐਕਸ਼ਨ ਲੈਂਦਿਆਂ ਹੋਇਆਂ ਇੱਥੇ ਰੇਡ ਕੀਤੀ ਹੈ ਤੇ ਅਸੀਂ ਆਪਣੀ ਕਾਰਵਾਈ ਕਰ ਰਹੇ ਹਾਂ।
ਮੈਮ, ਕਿੰਨੀਆਂ ਕੁੜੀਆਂ ਹੈ, ਕਿੰਨੇ ਮੁੰਡੇ ਨੇ?
ਮੈਮ, ਕਿੰਨੀਆਂ ਕੁੜੀਆਂ, ਕਿੰਨੇ ਮੁੰਡੇ ਨੇ?
8 ਕੁੜੀਆਂ ਨੇ ਤੇ 5 ਮੁੰਡੇ ਮੌਕੇ ਤੇ ਅਸੀਂ ਫੜੇ ਨੇ
ਹਾਂਜੀ।
ਤੇ ਕੋਈ ਲੱਗਦਾ ਹੈ ਵਿੱਚ ਮੁਲਾਜ਼ਮ ਹੀ ਪਤਾ ਲੱਗਾ, ਪੁਲਿਸ ਮੁਲਾਜ਼ਮ ਹੈ ਕੋਈ?
ਤੇ ਇੱਕ ਮੈਨੇਜਰ ਹੈ ਇਹਨਾਂ ਦਾ। ਨਹੀਂ ਨਹੀਂ ਨਹੀਂ, ਪੁਲਿਸ ਮੁਲਾਜ਼ਮ ਕੋਈ ਨਹੀਂ ਹੈ।
ਮੈਡਮ, ਲੱਗਾ ਕੁੜੀ ਕੋਈ ਕੰਮ ਕਰਦੀ ਸੀ ਇੱਥੇ, ਕੀ ਨਾਮ, ਉਹਨੇ 1.5 ਲੱਖ ਰੁਪਇਆ ਲੈਣਾ ਸੀ ਇਹਨਾਂ ਕੋਲ, ਕਿ ਅੱਜ ਕਮਿਸ਼ਨਰ ਸਾਹਿਬ ਨੂੰ ਦਰਖਾਸਤ ਦਿੱਤੀ, ਉਸੇ ਵੇਲੇ ਕਾਰਵਾਈ ਕੀਤੀ ਗਈ।
ਨਹੀਂ, ਇਸ ਬਾਰੇ ਮੈਨੂੰ ਨਹੀਂ ਪਤਾ।
ਮੈਮ, ਪੈਸੇ ਕਿੰਨੇ ਬਰਾਮਦ ਹੋਏ ਇੱਥੋਂ?
ਕਿੰਨੇ ਪੈਸੇ ਬਰਾਮਦ ਹੋਏ ਇੱਥੋਂ?
ਇਹ ਸਾਨੂੰ ਅਸੀਂ ਤਫਤੀਸ਼ ਕਰ ਰਹੇ ਹਾਂ, ਤੁਹਾਨੂੰ ਕੱਲ੍ਹ ਜਿਹੜੀ ਹੈ ਡਿਟੇਲ ਵਿੱਚ ਦੱਸ ਦਿੱਤਾ ਜਾਏਗਾ। ਕਾਈਂਡਲੀ ਸਾਡੇ ਨਾਲ ਕੋਆਪਰੇਟ ਕੀਤਾ ਜਾਏ।
ਨਹੀਂ, ਸਾਡੇ ਕੋਲ ਵੀਡੀਓ ਹੈਗੀ ਹੈ, ਔਰ ਚ ਦੱਸ ਦਿਓ ਕਿੰਨੇ ਕਿੰਨੇ ਪੈਸੇ ਬਰਾਮਦ ਹੋਏ ਨੇ?
ਇਹਨਾਂ ਕੋਲ ਅਰਾਊਂਡ 1 ਲੱਖ ਰੁਪਏ ਹੈਗਾ ਜਿਹੜਾ ਇੱਥੋਂ ਬਰਾਮਦ ਹੋਇਆ ਗੱਲੇ 'ਚੋਂ।
ਜੀ, ਰੇਡ ਕਿੰਨੀ ਕਿੰਨੀ ਦੇਰ
ਅੱਛਾ ਮੈਮ, ਨਾਲ ਦੇ ਹੋਟਲ ਦੇ ਵਿੱਚ ਵੀ ਰੇਡ ਕੀਤੀ ਗਈ ਸੀ, ਉਹ ਦੋ ਲੜਕੇ ਉੱਥੋਂ ਦੇ ਵੀ ਕਾਬੂ ਕੀਤੇ ਨੇ, ਉਹ ਕੀ ਹੈ?
ਉਸ ਬਾਰੇ ਮੈਨੂੰ ਨਹੀਂ ਪਤਾ, ਮੈਨੂੰ ਇਹਦੇ ਬਾਰੇ ਪਤਾ ਹੈ, ਉਹ ਮੈਂ ਤੁਹਾਨੂੰ ਦੱਸ ਦਿੱਤਾ ਹੈ।
ਤੇ ਕਿੰਨੀ ਦੇਰ ਮੈਮ, ਕਿੰਨੀ ਦੇਰ ਉੱਥੋਂ ਦੇ ਕੇ ਬਾਹਰ ਦੇ ਆ?
ਬਾਕੀ ਤੁਹਾਨੂੰ ਕੱਲ੍ਹ ਦੱਸ ਦਿੱਤਾ ਜਾਏਗਾ। ਇਹ ਲੋਕਲ ਵੀ ਨੇ, ਬਾਹਰ ਦੇ ਵੀ ਨੇ।
ਕਿੰਨੀ ਦੇਰ ਰੇਡ ਚੱਲੀ ਹੈ ਮੈਡਮ?
ਮੈਮ, ਬੇਸਿਕਲੀ ਕੰਮ ਇੱਥੇ ਹੁੰਦਾ ਕੀ ਸੀ?
Thank you so much. ਆ ਬੰਦ ਕਰ ਦਿਓ,
ਮੈਮ, ਬੇਸਿਕਲੀ
ਰੇਡ
ਬਾਕੀ ਤੁਹਾਨੂੰ
ਕੰਮ ਇੱਥੇ ਹੁੰਦਾ ਕੀ ਸੀ?
ਕਿੰਨੀ ਦੇਰ ਚੱਲੀ?
ਕੱਲ੍ਹ, ਬਾਕੀ ਤੁਹਾਨੂੰ ਕੱਲ੍ਹ ਦੱਸ ਦਿੰਦੇ।
ਰੇਡ ਕਿੰਨੀ ਦੇਰ ਚੱਲਦੀ ਰਹੀ ਮੈਡਮ?
ਤਾਂ ਬਿਲਕੁਲ ਇਹ ਜਿਹੜੇ ਅਧਿਕਾਰੀ।